ਬੀਤੇ ਦਿਨ ferozpur ਦੇ ਪਿੰਡ ਗੋਗਾਣੀ ਤੋਂ ਇੱਕ ਮਾਮਲਾ ਸਾਹਮਣੇ ਆਇਆ ਸੀਗਾ, ਜਿੱਥੇ ਇੱਕ ਨਿਹੰਗ ਪੁੱਤ ਨੇ ਆਪਣੇ ਮਾਪਿਆਂ ਨਾਲ ਕੁੱਟਮਾਰ ਕੀਤੀ ਸੀ ਤੇ ਉਸ ਦਾ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਇਆ ਸੀਗਾ। nihang singh ਪੁੱਤ ਨੇ ਆਪਣੇ ਸਾਥੀਆਂ ਸਮੇਤ ਕਿਰਪਾਨਾਂ ਨਾਲ ਆਪਣੇ ਮਾਪੇ ਤੇ ਹਮਲਾ ਕੀਤਾ ਗਿਆ ਸੀ, ਜਿਸ ਤੇ ਕਾਰਵਾਈ ਕਰਦਿਆਂ ferozpur police ਨੇ ਉਸ nihang singh ਨੂੰ ਅਤੇ ਉਸ ਦੇ ਇੱਕ ਸਾਥੀ ਨੂੰ ਗ੍ਰਿਫਤਾਰ ਕਰ ਲਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਗੁਰਦੀਪ ਸਿੰਘ ਨੇ ਦੱਸਿਆ ਕਿ ਬੀਤੇ ਦਿਨੀ ਪਿੰਡ ਗੋਗਾਣੀ ਦੇ ਅੰਗਰੇਜ਼ ਸਿੰਘ ਨੇ ਬਿਆਨ ਦਰਜ ਕਰਵਾਏ ਸਨ ਕਿ ਉਸ ਦੇ ਮੁੰਡੇ ਲਵਪ੍ਰੀਤ ਸਿੰਘ ਨੇ ਜ਼ਮੀਨ ਆਪਣੇ ਨਾਮ ਕਰਵਾਉਣ ਨੂੰ ਲੈ ਕੇ ਉਹਨਾਂ ਤੇ ਕਿਰਪਾਨਾਂ ਨਾਲ ਹਮਲਾ ਕੀਤਾ ਸੀ ਅਤੇ ਉਹਨਾਂ ਦੀ ਬੁਰੀ ਤਰ੍ਹਾਂ ਦੇ ਨਾਲ ਕੁੱਟਮਾਰ ਕੀਤੀ ਸੀ, ਜਿਸ ਤੋਂ ਬਾਅਦ police ਨੇ ਮਾਮਲਾ ਦਰਜ ਕਰ ਲਵਪ੍ਰੀਤ ਦੀ ਭਾਲ ਸ਼ੁਰੂ ਕਰ ਦਿੱਤੀ ਸੀ ਅਤੇ ਹੁਣ ਲਵਪ੍ਰੀਤ ਸਿੰਘ ਅਤੇ ਉਸ ਦੇ ਇੱਕ ਸਾਥੀ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਨ੍ਹਾਂ ਨੂੰ ਕੋਰਟ 'ਚ ਪੇਸ਼ ਕੀਤਾ ਗਿਆ ਤੇ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ ਜਦ ਲਵਪ੍ਰੀਤ ਨੂੰ ਪੁੱਛਿਆ ਗਿਆ ਕਿ ਤੂੰ ਐਦਾਂ ਕਿਉਂ ਕੀਤਾ, ਤਾਂ ਉਸਨੇ ਕਿਹਾ ਕਿ ਸਾਡਾ ਫੈਮਿਲੀ ਮੈਟਰ ਹੈ। ਉਸਨੇ ਇਸ ਘਿਨੌਣੀ ਹਰਕਤ ਬਾਰੇ ਕੁਝ ਨਹੀਂ ਬੋਲਿਆ। ਉਸ ਨੂੰ ਵੇਖ ਕੇ ਤਾਂ ਐਦਾਂ ਲੱਗਦਾ ਸੀ ਜਿੱਦਾਂ ਕਿ ਉਸ ਨੂੰ ਕੋਈ ਫਰਕ ਨਹੀਂ ਪੈਂਦਾ। ਅੱਜ ਦੇ ਸਮੇਂ 'ਚ ਤਾਂ ਪੁੱਤ ਨੇ ਉਹ ਜੋ ਕਪੂਤ ਬਣਦੇ ਜਾ ਰਹੇ ਨੇ, ਆਪਣੇ ਬਜ਼ੁਰਗ ਮਾਂ-ਬਾਪ ਦਾ ਵੀ ਲਿਹਾਜ਼ ਨਹੀਂ ਕੀਤਾ ਇਸ ਪੁੱਤ ਨੇ। ਫਿਲਹਾਲ police ਨੇ ਇਸ nihang singh ਪੁੱਤ ਨੂੰ ਗ੍ਰਿਫਤਾਰ ਕਰ ਲਿਆ ਤੇ ਅੱਗੇ ਦੀ ਕਾਰਵਾਈ ਜੋ ਹੈ ਸ਼ੁਰੂ ਕਰ ਦਿੱਤੀ ਹੈ।
ਲਵਪ੍ਰੀਤ, ਕੀ ਕਾਰਨ ਬਣਿਆ ਸੀ, ਕਿਉਂ ਤੁਸੀਂ ਆਪਣੇ ਮਾਪਿਓ ਦੀ ਇਸ ਤਰ੍ਹਾਂ ਕੁੱਟਮਾਰ ਕੀਤੀ ਹੈ?
ਫੈਮਿਲੀ ਮੈਟਰ ਹੈ।
ਪਰ ਮਾਤਾ ਨੇ ਤੇ ਪਿਤਾ ਨੇ ਤੁਹਾਡੇ ਬਹੁਤ ਆਰੋਪ ਲਗਾਏ ਆ ਵੀ।
ਨਹੀਂ, ਫੈਮਿਲੀ ਮੈਟਰ ਹੈ, ਕੁਛ ਖਾਸ ਗੱਲ ਨਹੀਂ।
ਤੁਸੀਂ ਦੇਖੀ ਆਪਣੀ ਵੀਡੀਓ ਜਾਂ ਸੋਸ਼ਲ ਮੀਡੀਆ? ਕੀ ਕੀ ਮਹਿਸੂਸ ਹੋ ਰਿਹਾ ਜੀ ਹੁਣ?
ਹਾਂ, ਫੈਮਿਲੀ ਮੈਟਰ ਹੈ ਵੀਰੇ, ਕੋਈ ਖਾਸ ਗੱਲ ਨਹੀਂ। I don't want to say anything about it.
ਹਾਂਜੀ,
I don't want to say anything right now.
ਕਿਵੇਂ?
ਓਕੇ।
ਨਹੀਂ, ਤੁਸੀਂ ਇੰਨਾ ਹੀ ਉਹਨਾਂ ਨੂੰ ਮਾਰ ਰਹੇ ਹੋ, ਕੁੱਟ ਰਹੇ ਹੋ, ਮਾਪਿਓ ਨੇ ਅਖੀਰ ਤੁਹਾਡੇ, ਕੁਛ ਤਾਂ ਗਿਲਟੀ ਫੀਲ ਹੋ ਰਹੀ ਹੋਣੀ ਹੈ ਕਿ ਵੀ ਇਹਨਾਂ ਕਿਉਂ ਮਾਰਿਆ। ਗੱਲ ਬੈਠ ਕੇ ਵੀ ਹੋ ਸਕਦੀ ਸੀ ਤੁਹਾਡੀ ਉਹਨਾਂ।
ਉਹ ਕੁਝ ਮਾਰਿਆ ਨਹੀਂ ਕੁਝ ਖਾਸ, ਏਦਾਂ ਹੀ ਥੋੜ੍ਹੀ ਬਹੁਤੀ ਨੋਕ ਝੋਕ ਹੀ ਹੋਈ ਆ। ਮੈਂ ਤਾਂ ਮਤਲਬ ਮਿਰਚਾਂ ਪਾਉਂਦਾ ਸੀ ਡੈਡੀ ਆਖਣ, ਹੋਰ ਕੁਛ ਨਹੀਂ, ਇੱਦਾਂ ਦੀ ਲੜਾਈ ਨੂੰ ਐਵੇਂ ਤੁਸੀਂ ਮੀਡੀਆ ਵਧਾ ਚੜਾ ਕੇ ਗੱਲ ਜੀ ਆਖੀ ਜਾਂਦਾ, ਕੋਈ ਇੰਨੀ ਖਾਸ ਗੱਲ ਨਹੀਂ ਹੋਈ।
ਸੀਸੀਟੀਵੀ ਤਾਂ ਨਹੀਂ ਝੂਠ ਬੋਲਦੇ ਵੀ ਜੋ ਸੀਸੀਟੀਵੀ ਦੇ ਵਿੱਚ ਕੈਦ ਹੋਇਆ ਸਾਰਾ।
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੋਈ ਖਾਸ ਬਾਤ, ਵੈਸੇ ਐਵੇਂ ਨੋਰਮਲ ਸੀਗਾ ਇੱਦਾਂ। ਮੈਂ ਕੋਈ ਬਾਹਲੀਆਂ ਸੱਟਾਂ ਸੁੱਟਾਂ ਨਹੀਂ ਵੱਜੀਆਂ, ਇੱਦਾਂ ਹੀ ਸੀ ਨੋਰਮਲ।
ਤਾਂ ਤੁਹਾਨੂੰ ਇਹ ਲੱਗਦਾ ਕਿ ਮਾਰਨਾ ਗਲਤ ਹੈ?
ਗਿਲਟੀ ਮਹਿਸੂਸ ਹੋ ਰਹੀ ਹੈ ਹੁਣ ਕਿਤੇ ਨਾ ਕਿਤੇ?
ਇਹ ਚੀਜ਼ ਮੰਨਦੇ ਹੋ ਤੁਸੀਂ ਕਿ ਮਾਂ ਪਿਓ ਨੂੰ ਨਹੀਂ ਮਾਰਨਾ ਚਾਹੀਦਾ, ਚਾਹੇ ਜਿੱਦਾਂ ਦੇ ਵੀ ਮਾਂ ਪਿਓ ਹੋਣ ਜਾਂ ਕੋਈ ਵੀ ਗੱਲ ਹੋਵੇ, ਕਿ ਇੱਦਾਂ ਦੀ ਚੀਜ਼ ਨਹੀਂ ਹੋਣੀ ਚਾਹੀਦੀ?
ਨਹੀਂ ਜੀ ਕਰਦਾ ਸੀਗਾ, ਜਿਵੇਂ ਇੱਦਾਂ ਬੜਾ ਔਖਾ ਕੰਮ ਹੁੰਦਾ ਇਹ, ਜਿੱਥੇ ਜਿਹੜਾ ਬੰਦੇ ਦੇ ਬੀਤੇ ਹੋਵੇ ਹੁਣ ਔਖਾ ਹੁੰਦਾ ਇਹ ਕੰਮ,
ਹਾਂ। ਹਾਂ। ਹੂੰ।
ਹਾਂ।
ਭਾਵੇਂ ਜਿੱਦਾਂ ਮਰਜ਼ੀ ਹੋਵੇ ਨਹੀਂ ਚੱਕਿਆ ਜਾਂਦਾ, ਬੜਾ ਹੱਥ ਕੰਬਦੇ ਹੁੰਦੇ ਇਹਨਾਂ ਕੰਮਾਂ ਨੂੰ।
ਹਾਂਜੀ। ਹੂੰ।
ਬਟ ਮੇਰੇ 'ਤੇ ਤਸ਼ੱਦਦ ਹੋਇਆ ਸੀਗਾ ਅਤੇ ਬਸ ਐਵੇਂ ਮੇਰੀ ਜੋਬ ਲੱਗੀ ਸੀ, ਮੈਨੂੰ ਬਾਈਕ ਚਾਹੀਦੀ ਸੀ, ਇੱਦਾਂ ਨੋਰਮਲ ਸੀਗਾ, ਇੱਦਾਂ ਕੋਈ ਲੜਾਈ ਨਹੀਂ ਹੋਈ, ਐਵੇਂ ਹੱਥ ਨਹੀਂ ਕੋਈ ਚੱਕਿਆ ਨਹੀਂ ਕੁਛ ਸੀਗਾ।
ਹੂੰ।
ਮੈਂ ਗੱਲ ਨਹੀਂ ਕਰਨਾ ਚਾਹੁੰਦਾ ਸੀ ਉਸ ਟਾਈਮ।
ਠੀਕ ਹੈ, thank you ਜੀ।
ਇਹ ਇੱਕ nihang singh ਬਾਣੇ ਦੇ ਵਿੱਚ ਇੱਕ ਲੜਕਾ ਆਪਣੀ ਮਾਤਾ ਪਿਤਾ ਨੂੰ ਕੁੱਟ ਰਿਹਾ, ਉਸਦੇ ਨਾਲ ਚਾਰ ਪੰਜ ਸਾਥੀ ਸੀਗੇ, ਉਹਦੇ ਕੀ ਕਾਰਵਾਈ ਕੀਤੀ ਗਈ ਹੈ ਜੀ ਉਹਦੇ ਤੇ?
ਕੁਝ ਦਿਨ ਪਹਿਲਾਂ ਪਿੰਡ ਗੋਗੋਆਣੀ ਇੱਕ ਲਵਪ੍ਰੀਤ ਨਾਂ ਦੇ ਲੜਕੇ ਨੇ, ਜਿਹੜਾ ਕਿ ਪਿਛਲੇ 3-4 ਸਾਲ ਤੋਂ ਆਪਦੇ ਘਰ ਨਹੀਂ ਰਹਿ ਰਿਹਾ, ਉਹ ਬਾਹਰ ਮੋਹਾਲੀ ਸਾਈਡ 'ਤੇ ਰਹਿ ਰਿਹਾ, ਉਸਨੇ ਆਪਣੇ ਮਾਂ-ਬਾਪ ਨੂੰ ਘਰ 'ਚ ਆ ਕੇ ਆਪਦੇ ਚਾਰ ਸਾਥੀਆਂ ਦੇ ਨਾਲ ਕੁੱਟਿਆ ਸੀਗਾ, ਜਿਸ ਸੰਬੰਧੀ ਅਸੀਂ ਮੁਕੱਦਮਾ ਨੰਬਰ 32 452 323 148 49 ਥਾਣਾ ਮੱਲਾਂਵਾਲਾ ਦਰਜ ਕੀਤਾ ਸੀਗਾ ਤੇ ਜਿਸ ਦੇ ਸੰਬੰਧੀ ਉਸ ਨੂੰ ਕੱਲ੍ਹ 25 ਤਰੀਕ ਨੂੰ ਜਿਹੜਾ ਲਵਪ੍ਰੀਤ ਸਿੰਘ ਨੂੰ ਜਿਹੜਾ ਮੁਕੱਦਮਾ ਵਿੱਚ ਅਰੈਸਟ ਕਰ ਲਿਆ ਗਿਆ। ਇਸ ਤੋਂ ਇਲਾਵਾ ਜਿਹੜੇ ਉਹਦੇ ਨਾਲ ਦੇ ਸਾਥੀ ਸੀਗੇ, ਉਹਨਾਂ ਨੂੰ ਆਇਡੈਂਟੀਫਾਈ ਕਰਕੇ ਤੇ ਇੱਕ ਉਸ ਦੇ ਨਾਲ ਦਾ ਸਾਥੀ ਜਸ਼ਨ, ਜਿਹੜਾ ਮਸ਼ੀਰੇ ਵਾਲ ਤੋਂ, ਉਸ ਨੂੰ ਵੀ ਮੁਕੱਦਮੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ।
ਸਰ, ਇਹ ਦੋਨਾਂ ਨੂੰ ਕਿੱਥੋਂ ਕਿੱਥੋਂ ਗ੍ਰਿਫਤਾਰ ਕੀਤਾ ਗਿਆ ਜੀ?
ਚਲੋ, ਇਹ ਸਾਡਾ ਤਫਤੀਸ਼ ਦਾ ਕੰਮ ਹੈ ਤੇ ਜਿਹੜਾ ਜਸ਼ਨ ਆ, ਉਹਨੂੰ ਤਾਂ ਇੱਥੋਂ ਲੋਕਲ ferozpur ਦੇ ਏਰੀਏ 'ਚੋਂ ਹੀ ਅਰੈਸਟ ਕੀਤਾ ਤੇ ਉਹਨੂੰ ਲਵਪ੍ਰੀਤ ਨੂੰ ਬਾਹਰ ਤੋਂ ਅਰੈਸਟ ਕੀਤਾ ਗਿਆ।
ਤੇ ਇਹਨਾਂ ਨੂੰ ਸਰ ਹੁਣ ਕੋਰਟ 'ਚ ਪੇਸ਼ ਕੀਤਾ ਗਿਆ, ਕੀ police ਰਿਮਾਂਡ ਮਿਲਿਆ ਜਾਂ?
ਹਾਂਜੀ, ਇਹਨੇ ਇਸ ਨੂੰ ਜੁਡੀਸ਼ੀਅਲ ਰਿਮਾਂਡ ਭੇਜਿਆ ਗਿਆ, ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀ।
ਸਰ, ਦੋਨਾਂ ਨੂੰ ਜੁਡੀਸ਼ੀਅਲ ਰਿਮਾਂਡ ਮਿਲਿਆ?
ਹਾਂਜੀ, ਜੁਡੀਸ਼ੀਅਲ ਰਿਮਾਂਡ।
ਕਿੰਨੇ ਦਿਨਾਂ ਦਾ ਮਿਲਿਆ ਸਰ?
ਕਿੰਨੇ ਦਿਨ?
ਇਹ 14 ਦਿਨ ਦਾ।
ਤੇ ਹੁਣ ਇਹਨਾਂ ਨੂੰ ਜੇਲ੍ਹ ਭੇਜ ਦਿਓ ਸਰ?
ਹਾਂਜੀ।
ਸਰ, ਇਹਨਾਂ ਨੇ ਪਹਿਲੇ ਵੀ ਆਪਣੇ ਮਾਪਿਆਂ ਨੂੰ ਕੁੱਟਿਆ ਹੈਗਾ?
ਪਹਿਲਾਂ ਨਹੀਂ ਇਹਨੇ ਕੁੱਟਿਆ ਸੀ। ਪਹਿਲਾਂ ਇਸ ਦੀ ਇੱਕ ਪਿਛਲੇ ਸਾਲ ਇਸ ਦੇ ਮਾਮੇ ਦੇ ਨਾਲ ਲੜਾਈ ਹੋਈ ਸੀ, ਮਾਮੇ ਦੇ ਇਹਨੇ ਸੱਟਾਂ ਮਾਰੀਆਂ ਸੀ, ਪਰ ਉਹਨਾਂ ਨੇ ਭਾਂਜਾ ਹੋਣ ਕਰਕੇ ਇਸ 'ਤੇ ਕੋਈ ਮੁਕੱਦਮਾ ਨਹੀਂ ਦਰਜ ਕਰਵਾਇਆ ਸੀ।
ਇਹ ਸਰ ਮੈਟਰ ਕੀ ਤੁਹਾਨੂੰ ਇਨਵੈਸਟੀਗੇਸ਼ਨ 'ਚ ਪਤਾ ਲੱਗਾ?
ਮੈਟਰ ਇਹ ਹੈ ਵੀ ਇਸ ਨੂੰ ਇਹਦੇ ਮਾਂ ਪਿਓ ਨੇ ਕੁਝ ਸਾਲ ਪਹਿਲਾਂ ਬਾਹਰ ਭੇਜਿਆ ਸੀਗਾ ਆਸਟ੍ਰੇਲੀਆ, ਪਰ ਉੱਥੋਂ ਇਹ 2019 ਚ ਵਾਪਸ ਆ ਗਿਆ ਸੀਗਾ। ਬਾਅਦ ਦੇ ਵਿੱਚ ਇਸਨੇ ਆਪਦੇ ਮਾਂ ਪਿਓ ਨੂੰ ਤੰਗ ਕਰਨਾ ਜਾਰੀ ਰੱਖਿਆ, ਕਿਤੇ ਪੈਸੇ ਮੰਗਦਾ ਸੀ, ਕਿਤੇ ਕਹਿੰਦਾ ਸੀ ਮੈਨੂੰ ਜ਼ਮੀਨ ਦਿਓ, ਜਿਸ ਕਰਕੇ ਇਹ ਤੋਂ ਤੰਗ ਆ ਕੇ ਇਹਦੇ ਮਾਂ ਪਿਓ ਨੇ 2022 ਦੇ ਵਿੱਚ ਇਹਨੂੰ ਬੇਦਖਲ ਕਰਤਾ ਸੀਗਾ।
ਸਰ, ਹੁਣ ਜੇਲ੍ਹ 'ਚ ਭੇਜਣਗੇ?
ਹਾਂਜੀ ਹਾਂ, ਫਿਰ ਜਦੋਂ ਵੀ ਪਰ ਇਹ ਕਿਤੇ ਅੱਗੇ ਪਿੱਛੇ ਆਉਂਦਾ ਸੀ ਆਪਦੇ ਘਰੇ ਤੇ ਆਪਦੇ ਮਾਂ ਪਿਓ ਨੂੰ ਤੰਗ ਹੀ ਕਰਦਾ ਸੀ।
ਇਹਦਾ ਅਨੰਦਪੁਰ ਖਾਲਸਾ ਫੋਰਸ ਨਾਲ ਵੀ ਸੰਬੰਧ ਹੈਗੇ ਨੇ?
ਨਹੀਂ, ਉਸ ਸੰਬੰਧੀ ਸਾਡੇ ਕੋਲ ਇਹਦਾ ਕੋਈ ਰਿਕਾਰਡ ਨਹੀਂ ਗਾ, ਪਰ ਇੰਨਾ ਜ਼ਰੂਰ ਹੈ ਵੀ ਇਹਨੇ ਨਿਹੰਗ ਦਾ ਬਾਣਾ ਪਾਇਆ ਹੋਇਆ।
Thank.